ਬੈਠਾ ਹੈ, ਵਿਦਰ ਬੈਠਾ ਹੈ। ਮਗਰ ਦੁਰਯੋਧਨ ਦੀ ਤਾਕਤ ਦੇ ਥੱਲੇ ਸਾਰੇ ਝੁਕੇ ਹੋਏ ਸਨ। ਇਸ ਵਾਸਤੇ ਸੱਚ ਦੀ ਆਵਾਜ਼ ਦੀ ਹਾਮੀ ਕਿਸੇ ਨਹੀਂ ਭਰੀ, ਸਾਰੇ ਖਾਮੋਸ਼ ਬੈਠੇ ਰਹੇ। ਸੋ ਮੈਂ ਨਤੀਜਾ ਕੱਢਿਆ ਕਰਦਾ ਹਾਂ ਕਿ ਜਦੋਂ ਧਰਮ ਦੇ ਉੱਤੇ ਰਾਜਨੀਤੀ ਪ੍ਰਬਲ ਆ ਜਾਏ, ਧਰਮ ਸਦਾ ਵਾਸਤੇ ਗੁੰਗਾ ਔਰ ਬੋਲਾ ਹੋ ਜਾਇਆ ਕਰਦਾ। ਨਾ ਉਹ ਸੱਚ ਦੀ ਆਵਾਜ਼ ਸੁਣ ਸਕਦਾ ਹੈ, ਨਾ ਸੱਚ ਦੀ ਆਵਾਜ਼ ਕਹਿਣ ਜੋਗਾ ਰਹਿ ਜਾਇਆ ਕਰਦਾ ਹੈ। ਇਸ ਵਾਸਤੇ ਮੇਰੀ ਰਾਏ ਹੈ ਕਿ ਧਰਮ ਨੂੰ ਪਾਲਿਟਿਕਸ ਤੋਂ ਸਦਾ ਆਜ਼ਾਦ ਰੱਖਣਾ ਚਾਹੀਦਾ ਹੈ। ਧਰਮ ਤਾਂ ਧਰਮ ਰਹਿ ਜਾਇਆ ਕਰਦਾ ਹੈ, ਨਹੀਂ ਤਾਂ ਨਹੀਂ ਰਹਿ ਸਕਿਆ ਕਰਦਾ। ਖੈਰ, ਮੈਂ ਅਰਜ਼ ਕਰ ਰਿਹਾ ਸੀ, ਉਹ ਗਰੀਬ ਮਾਛੀ ਛਾਤੀ ਲੂੰਹਦਾ ਵਾਪਸ ਮੁੜਿਆ, ਬਾਪ ਬਾਪ ਹੈ, ਉਹਦੇ ਅੰਦਰ ਕਾਤੀਆਂ ਚੱਲ ਰਹੀਆਂ ਨੇ। ਤਾਰੂ ਸਿੰਘ ਦਾ ਦਰਵਾਜ਼ਾ ਕੇਵਲ ਸਿੱਖਾਂ ਵਾਸਤੇ ਹੀ ਨਹੀਂ, ਨਿਰਾ ਪਰਾ ਹਿੰਦੂਆਂ ਵਾਸਤੇ ਹੀ ਨਹੀਂ, ਹਰ ਪ੍ਰਾਣੀ ਮਾਤਰ ਵਾਸਤੇ ਖੁੱਲ੍ਹਾ ਹੈ। ਆਇਆ, ਰਾਤ ਭਾਈ ਤਾਰੂ ਸਿੰਘ ਦੇ ਘਰ ਕੱਟੀ। ਪ੍ਰਸਾਦ ਦਾ ਵਕਤ ਹੋਇਆ, ਉਹਦੇ ਸਾਹਮਣੇ ਪ੍ਰਸਾਦ ਪਰੋਸਿਆ ਗਿਆ, ਪਰ ਉਹਦੇ ਅੰਦਰ ਭਾਂਬੜ ਬਲਦੇ ਹਨ, ਹੰਝੂ ਵਹਿ ਰਹੇ ਹਨ। ਅਖੀਰ ਤਾਰੂ ਸਿੰਘ ਨੇ ਪੁੱਛਿਆ, ਮੇਰੇ ਵੀਰ, ਪ੍ਰਸਾਦਾ ਛਕ ਔਰ ਦੱਸ, ਆਖਰ ਤੇਰੇ ਅੰਦਰ ਕੀ ਦੁੱਖ ਹੈ, ਜੇ ਮੈਂ ਭਲਾ ਉਸ ਦਾ ਕੁਝ ਸਹਾਇਤਾ ਕਰ ਸਕਾਂ ਤਾਂ। ਜਿਸ ਵੇਲੇ ਉਸ ਗਰੀਬ ਰਹੀਮ ਬਖਸ਼ ਮਾਛੀ ਨੇ ਆਪਣਾ ਰੋਣਾ ਰੋਇਆ, ਤਾਰੂ ਸਿੰਘ ਦੇ ਨੇਤਰ ਭਰ ਆਏ। ਉਸ ਨੂੰ ਧੀਰਜ ਦਿੰਦਿਆਂ ਕਿਹਾ, ਮੇਰੇ ਦੁਖੀ ਮਿੱਤਰ, ਜਾ ਘਰ ਜਾ ਕੇ ਆਰਾਮ ਕਰ। ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਖੂਨ ਨਿਤਾਣਿਆਂ ਦੇ ਬਦਲੇ ਦਿੱਲੀ ਵਿੱਚ ਡੁੱਲ੍ਹਾ ਹੋਇਆ ਖੁਸ਼ਕ ਨਹੀਂ ਹੋ ਗਿਆ, ਤਾਂ ਤੇਰੇ ਜ਼ਖਮਾਂ ਤੇ ਮੇਰਾ ਦਿਲ ਮਰਹਮ ਬਣ ਕੇ ਲੱਗੇਗਾ। ਭਾਈ ਤਾਰੂ ਸਿੰਘ ਨੇ ਜੰਗੀ ਸਿੱਖਾਂ ਨੂੰ ਨਾਲ ਲਿਆ, ਜੰਗਲਾਂ ਵਿੱਚੋਂ ਪੱਟੀ ਤੇ ਛਾਪਾ ਮਾਰਿਆ। ਉਹ ਨਵਾਬ ਕਤਲ ਕੀਤਾ ਗਿਆ, ਨਾਇਬ ਫੌਜਦਾਰ। ਉਸ ਗਰੀਬ ਮਾਛੀ ਦੀ ਲੜਕੀ ਉਹਦੇ ਘਰ ਪਹੁੰਚਾਈ ਗਈ। ਆਸਾ ਜੀ ਅਸਲੀ ਗੁਨਾਹ ਤਾਰੂ ਸਿੰਘ ਜੀ ਦਾ, ਜਿਹਦੇ ਬਦਲੇ ਗ੍ਰਿਫਤਾਰ ਕਰਕੇ ਉਸ ਨੂੰ ਲਿਆਂਦਾ ਗਿਆ। ਸੋ ਮੈਂ ਅਰਜ਼ ਕਰ ਰਿਹਾ ਸੀ ਕਿ ਦੂਸਰੇ ਦਾ ਦੁੱਖ ਆਪਣੇ ਸਿਰ ਤੇ ਲੈ ਲੈਣਾ, ਇਹ ਕੇਵਲ ਗੁਰੂ ਨਾਨਕ ਦਾ ਸਿੱਖ ਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਤਾਂ ਮੱਥੇ ਤੇ ਤਿਉੜੀ ਪਾ ਕੇ ਕਿਹਾ ਖਾਨ ਬਹਾਦਰ ਨੇ, ਤਾਰੂ ਸਿੰਘਾ, ਗਾ ਤੂੰ ਆਪਣੇ ਜੁਰਮ ਦਾ ਇਕਬਾਲ ਕਰ ਰਿਹਾ ਹੈ, ਤੇ ਫਿਰ ਵੀ ਕੋਈ ਰਸਤਾ ਹੈ ਕਿ ਤੂੰ ਮੌਤ ਤੋਂ ਬਚ ਸਕੇ? ਤੇ ਕੋਈ ਰਸਤਾ ਹੈ, ਇਸਲਾਮ ਪ੍ਰਵਾਨ ਕਰ ਲੈ, ਸਾਰੇ ਗੁਨਾਹ ਮੁਆਫ ਕਰ ਦਿੱਤੇ ਜਾਣਗੇ, ਜੋ ਚਾਹੇਗਾ ਦੇ ਦਿੱਤਾ ਜਾਏਗਾ, ਚੰਗੇ ਘਰਾਂ ਵਿੱਚ ਵਿਆਹ ਹੋ ਜਾਣਗੇ, ਚੰਗਾ ਅਹੁਦਾ ਦੇ ਦਿਆਂਗਾ, ਦੁਨੀਆ ਦੇ ਸਾਰੇ ਐਸ਼ੋ ਇਸ਼ਰਤ ਦੇ ਸਾਮਾਨ ਤੇਰੇ ਚਰਨਾਂ ਵਿੱਚ ਹੋਣਗੇ। ਜੇ ਨਹੀਂ, ਇਹ ਚਰਖੀ ਦੇਖਦਾ ਹੈ, ਇੰਨੇ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰਿਆ ਜਾਏਗਾ, ਤੂੰ ਹੈਰਾਨ ਰਹਿ ਜਾਏਗਾ। ਤਾਰੂ ਸਿੰਘ ਕਹਿੰਦਾ ਹੱਸ ਕੇ ਕਿ ਤੇਰਾ ਖੁਦਾ ਇਸ ਗੱਲ ਤੇ ਰਾਜ਼ੀ ਹੈ, ਤੂੰ ਇੱਕ ਨੇਕ ਇਨਸਾਨ ਨੂੰ ਮੌਤ ਦੇ ਘਾਟ ਉਤਾਰੇ। ਮੇਰਾ ਪ੍ਰਭੂ ਇਸ ਗੱਲ ਤੇ ਰਾਜ਼ੀ ਹੈ ਕਿ ਮੈਂ ਮੌਤ ਤੇ ਫਤਿਹ ਪ੍ਰਾਪਤ ਕਰਨ ਵਾਸਤੇ ਆਪਣੇ ਆਪ ਨੂੰ ਮੁਕਾਬਲੇ ਤੇ ਖੜਾ ਕਰ ਦੇ। ਤੂੰ ਚਰਖੀ ਚੜ੍ਹਾਉਣ ਤੇ ਤਿਆਰ ਹੈ, ਮੈਂ ਚਰਖੀ ਚੜ੍ਹਨ ਲਈ ਤਿਆਰ ਹਾਂ। ਮਗਰ ਜੇ ਤੂੰ ਆਗਿਆ ਦੇਵੇਂ ਜਿਸ ਚਰਖੀ ਨੇ ਮੇਰਾ ਸਿਦਕ ਪਰਖਣਾ ਹੈ, ਮੈਂ ਇਹਦੇ ਦੰਦਿਆਂ ਨੂੰ ਛੋਹ ਕੇ ਦੇਖ ਲਵਾਂ। ਗਵਰਨਰ ਦੇ ਦਿਲ ਵਿੱਚ ਖਿਆਲ ਆਇਆ, ਜਦ ਇਹ ਤੇਜ਼ ਦੰਦਿਆਂ ਨੂੰ ਛੋਹੇਗਾ, ਇਹਦੇ ਮਨ ਵਿੱਚ ਭੈ ਪੈਦਾ ਹੋਏਗਾ, ਮੇਰੀ ਈਨ ਮੰਨ ਜਾਏਗਾ। ਹਾਂ ਹਾਂ, ਦੇਖ ਸਕਦਾ ਹੈ। ਚਰਖੀ ਦੇ ਪੁੱਠੇ ਰੁਖ ਦੰਦਿਆਂ ਤੇ ਹੱਥ ਫੇਰਿਆ ਹੈ। ਦੋ ਕਿਸਮ ਦੀ ਚਰਖੀ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਇੱਕ ਆ ਭਾਈ ਤਾਰੂ ਸਿੰਘ ਜੀ ਦੀ ਸ਼ਾਹਬਾਜ਼ ਸਿੰਘ ਔਰ ਸ਼ਬੇਗ ਸਿੰਘ ਦੀ ਤਸਵੀਰ ਦੇਖਦੇ ਹੋ। ਦੋ ਫੱਟ ਹਨ ਜਿਨ੍ਹਾਂ ਦਾ ਬੱਧਾ ਤੇ ਉਡਾਇਆ ਜਾ ਰਿਹਾ ਮਾਸ। ਦੂਸਰੇ ਕਿਸਮ ਦੀ ਚਰਖੀ ਤਖਤੇ ਦੇ ਨਾਲ ਇਨਸਾਨ ਨੂੰ ਬੰਨ੍ਹ ਦਿੱਤਾ ਜਾਂਦਾ ਸੀ ਤੇ ਗੇੜ ਕੇ ਚਰਖੀ ਦਾ ਫੱਟ ਨੇੜੇ ਲਿਆ ਕੇ ਜਿਹਦੇ ਇੱਕ ਪਾਸੇ ਪਰਨਾਈ ਵਾਂਗ ਦੰਦੇ ਹੁੰਦੇ ਸਨ, ਚਲਾਇਆ ਜਾਂਦਾ ਹੈ, ਜੋ ਮਾਸ ਦੀਆਂ ਬੋਟੀਆਂ ਉਡਾ ਦਿੰਦਾ ਹੈ। ਥਾਂ ਥਾਂ ਤੋਂ ਮਾਸ ਦੀਆਂ ਬੋਟੀਆਂ ਉਡਾਈਆਂ ਜਾਂਦੀਆਂ ਨੇ। ਮੇਰਾ ਨਿਸ਼ਚਾ ਹੈ ਭਾਈ ਤਾਰੂ ਸਿੰਘ ਜੀ ਨੂੰ ਇਸ ਕਿਸਮ ਦੀ ਚਰਖੀ ਤੇ ਚੜ੍ਹਾਇਆ ਗਿਆ। ਖੈਰ, ਮੈਂ ਅਰਜ਼ ਕਰ ਰਿਹਾ ਸੀ, ਪੁੱਠੇ ਰੁਖ ਦੰਦਿਆਂ ਤੇ ਹੱਥ ਫੇਰਿਆ, ਮੁਸਕਰਾ ਕੇ ਕਹਿਣ ਲੱਗੇ, ਖਾਨ ਬਹਾਦਰ, ਤੇਰੀ ਚਰਖੀ ਤਾਂ ਪੂੰਦੀ ਤੱਕ ਨਹੀਂ, ਇਹਦੇ ਤੇ ਚੜ੍ਹਾ ਕੇ ਮੈਨੂੰ ਕੀ ਕਰੇਗਾ? ਜਵਾਬ ਮਿਲਿਆ, ਤਾਰੂ ਸਿੰਘਾ, ਪੁੱਠੇ ਰੁਖ ਨਹੀਂ, ਜ਼ਰਾ ਦੰਦਿਆਂ ਦੇ ਸਿੱਧੇ ਰੁਖ ਹੱਥ ਫੇਰ ਕੇ ਵੇਖ, ਫਿਰ ਪਤਾ ਲੱਗੇਗਾ ਚਰਖੀ ਕੀ ਚੀਜ਼ ਹੈ। ਤਾਰੂ ਸਿੰਘ ਨੇ ਸਿੱਧੇ ਰੁਖ ਹੱਥ ਫੇਰਿਆ, ਜ਼ਰਾ ਕੁ ਅੱਜ ਕੱਜ ਕੇ ਹੱਥ ਚੱਲਿਆ, ਖਿੜਖੜਾ ਕੇ ਹੱਸ ਪਏ। ਕਹਿੰਦਾ, ਖਾਨ ਬਹਾਦਰ, ਤੇਰੀ ਚਰਖੀ ਕਦੇ ਬੜੀ ਸੁੰਦਰ ਹੋਏਗੀ, ਭਾਗਾਂ ਵਾਲੇ ਉਹ ਸਨ ਜੋ ਪਹਿਲਾਂ ਪਹਿਲਾਂ ਇਸ ਤੇ ਮੌਜ ਮਾਣ ਗਏ ਹਨ। ਪਰ ਅਫਸੋਸ ਕਿ ਤਾਰੂ ਸਿੰਘ ਦੀ ਵਾਰੀ ਆਈ ਹੈ, ਤੇਰੀ ਚਰਖੀ ਦੇ ਦੰਦੇ ਬੇਗੁਨਾਹ ਦਾ ਲਹੂ ਜੰਮ ਜੰਮ ਕੇ ਖੁੰਢੇ ਹੋ ਚੁੱਕੇ ਹਨ। ਇਹਨਾਂ ਖੁੰਢੇ ਦੰਦਿਆਂ ਤੇ ਚੜ੍ਹਨ ਦਾ ਵੀ ਕੋਈ ਸਵਾਦ ਹੈ? ਜ਼ਰਾ ਇਹਨਾਂ ਨੂੰ ਤੇਜ਼ ਤਾਂ ਕਰ ਲੈ। ਤਾਰੂ ਸਿੰਘਾ, ਚਾਹਨਾ ਇਸ ਬਹਾਨੇ ਕੁਝ ਸਮੇਂ ਵਾਸਤੇ ਹੋਰ ਇਸ ਮੁਸੀਬਤ ਤੋਂ ਬਚ ਜਾਏ? ਕਹਿੰਦਾ, ਨਹੀਂ, ਅਸਲ ਵਿੱਚ ਮੈਂ ਵੀ ਤਿਆਰੀ ਕਰਨਾ ਚਾਹਨਾ। ਤੂੰ ਚਰਖੀ ਦੇ ਦੰਦੇ ਤੇਜ਼ ਕਰ ਲੈ, ਮੈਂ ਜ਼ਰਾ ਆਪਣਾ ਦਿਲ ਤੇਜ਼ ਕਰ ਲਵਾਂ ਤਾਂ ਕਿ ਮੁਕਾਬਲੇ ਦਾ ਕੋਈ ਸਵਾਦ ਆ ਜਾਏ। ਤਾਰੂ ਸਿੰਘਾ, ਚਰਖੀ ਦੇ ਦੰਦੇ ਟਕੋਰੇ ਦੀ ਅੱਸੀ ਗਸਾਨ ਦੀ ਨੋਕ ਤੇ ਲਾਇਆਂ ਤੇਜ਼ ਹੋ ਜਾਣਗੇ, ਮਰ ਦਿਲ ਇੱਕ ਮਾਸ ਦਾ ਲੋਥੜਾ, ਇਸ ਨੂੰ ਕਾਹਦੇ ਤੇ ਲਾ ਕੇ ਤੇਜ਼ ਕਰੇਗਾ? ਹੱਸ ਕੇ ਕਹਿਣ ਲੱਗਾ, ਜੇ ਤੇਰੀ ਚਰਖੀ ਦੇ ਦੰਦੇ ਟਕੋਰੇ ਦੀ ਅੱਸੀ ਤੇ ਲਾਇਆਂ ਤੇਜ਼ ਹੋ ਸਕਦੇ ਨੇ, ਤਾਂ ਸਿੱਖ ਦਾ ਦਿਲ ਜਪਜੀ ਸਾਹਿਬ ਤੇ ਲਾਇਆਂ ਤੇਜ਼ ਹੋ ਸਕਦਾ ਹੈ। ਮੈਂ ਜਪਜੀ ਸਾਹਿਬ ਦਾ ਪਾਠ ਕਰ ਲਵਾਂ। ਪਾਠ ਕੀਤਾ ਤਾਰੂ ਸਿੰਘ ਨੇ ਔਰ ਵੰਗਾਰ ਕੇ ਕਹਿੰਦਾ, ਇਧਰ ਆਓ ਜ਼ਾਲਮ ਹੁਨਰ ਆਜ਼ਮਾਏ, ਤੂੰ ਤੀਰ ਆਜ਼ਮਾ ਹਮ ਜਿਗਰ ਆਜ਼ਮਾਏ, ਚਲੋ ਸਈਓ ਰਲ ਵੇਖ ਆਵਾਏ, ਆਸ਼ਕ ਸੂਲੀ ਚੜ੍ਹਦਾ। ਅੱਲਾਹ ਦਾ ਪਿਆਰਾ ਤਾਰੂ ਸਿੰਘ ਚਰਖੀ ਚੜ੍ਹ ਰਿਹਾ, ਤੱਕੋ ਕਿਵੇਂ ਭਾਈ।
ਤਾਰੂ ਸਿੰਘ ਨੂੰ ਜਲਾਦਾਂ ਫੜਿਆ, ਸੂਬੇ ਦਾ ਹੁਕਮ ਸੁਣ ਕੇ ਚਾਰ ਚਰਖੜੀ।
ਚਾਰ ਚਰਖੜੀ ਬਦੋਸ਼ੋ ਸਿੰਘ ਆਈ।
ਜ਼ੋਰਨੀ ਪਵਾਈ ਜ਼ਾਲਮਾ ਦੰਦੇ ਚਰਖੀ ਦੇ।
ਚਰਖੜੀ ਦੇ ਆਵੇ ਵਾਂਗ ਜੋ।
ਦੇਹੀ ਵਿੱਚ ਜਾਨ ਧਸ ਦੇ ਵਾਂਗ ਤੁੰਬਿਆ।
ਵਾਂਗ ਤੁੰਬਿਆ ਸਰੀਰੋਂ ਮਾਸ ਉੱਡਿਆ।
ਖੂਨ ਦੇ ਫੁਹਾਰੇ ਚੱਲ ਪਏ ਆਇਆ ਚੱਕਰ।
ਆਇਆ ਚੱਕਰ ਸਰੀਰ ਦੇ ਉਡਾਏ।
ਵਾਂਗ ਪਿੰਜ ਛੁੱਟਿਆ ਲੱਛਾ ਰੇਸ਼ਮੀ।
ਲੱਛਾ ਰੇਸ਼ਮੀ ਸਰੀਰ ਦੁੱਧੀ ਵਾਲਿਆ।
ਨਾਸ ਕਰ ਦਿੱਤਾ ਜ਼ਾਲਮਾ ਸਿੰਘ ਹੋਏ ਕੇ।
ਹੋ ਕੇ
ਛੱਡਿਆ ਜਨਾਬ ਨੇ
ਜਿਹੜੇ
ਸਿੰਘ ਮੂਸੀ ਨਾ ਕਈ ਆਈ ਹੋਸ਼
ਆਈ ਹੋਸ਼
ਹੋ ਗਿਆ ਧੰਨ ਵਾਹਿਗੁਰੂ ਕਹਿੰਦਾ ਸੂਬਿਆ।
ਕਹਿੰਦਾ ਸੁਬਿਆ।
ਚਰਖੀ ਦੇ ਦੰਦਿਆਂ ਚੋਂ ਇਹ ਤਾਂ ਕਸਮ ਆ।
ਇਹਦਾ ਕਸਮੇ
ਆਪ ਚੜ ਕੇ ਸੂਬਾ ਆਖਦਾ।
ਆਖਦਾ ਕਿ
ਨਾ ਤੋੜੋ ਗੋਡੀਆਂ ਨਾਲ ਥੰਮ ਦੇ। ਤਾਰੂ ਸਿੰਘ ਸੂਰਮੇ ਨੂੰ ਉਹਦੇ ਉੱਡੇ ਹੋਏ।
ਉਹਦੇ ਉੱਡੇ ਸਰੀਰ ਦੀਆਂ ਬੋਟੀਆਂ।
ਜੰਬੂਰਾਂ ਨਾਲ ਨੇ ਲਾਲ ਕਰਕੇ।
ਲਾਲ ਕਰਕੇ
ਲਾਉਂਦੇ ਫੱਟੇ ਹੋ ਸਰੀਰ ਤੇ ਮੂੰਹ ਸੁੱਟਿਆ।
ਸਰੀਰ ਤਾਰਾ ਸਿੰਘ।
ਹਾਏ ਪਾਪੀਆਂ ਬੇਦਰਦਾ ਸੀ ਨਿਕਲੀ।
ਧੰਨ ਜਿਹੜਾ ਤਾਰੂ ਸਿੰਘ ਦਾ ਅੰਤ ਹੋ ਗਿਆ।
ਅੰਤ ਹੋ ਗਿਆ ਤੇ ਹੋਸ਼ ਲੁੱਟ ਗਿਆ।
ਦੇਖਦਾ ਵੀ ਧੰਨ ਵਾਹਿਗੁਰੂ ਬੋਲਿਆ, ਬੋਲਿਆ, ਸੀਤਲਾ ਜੀ ਸਿੰਘ ਧਰਮੋਂ ਨਹੀਂ ਜੇ ਡੋਲਿਆ।
ਚਰਖੀ ਨਾਲ ਮਾਸ ਉਡਾ ਦਿੱਤਾ ਗਿਆ, ਬੋਟੀਆਂ ਬਣ ਬਣ ਕੇ ਉੱਡ ਗਈਆਂ ਹਨ। ਮਰ ਸੇਵਕ ਦੀ ਲਿਵ ਪ੍ਰੀਤੀ ਗੁਰਦੇਵ ਦੇ ਚਰਨਾਂ ਨਾਲ ਜੁੜੀ ਹੋਈ, ਬੇਹੋਸ਼ ਹੋ ਕੇ ਡਿੱਗ ਪਏ। ਪੁੱਛਿਆ ਗਿਆ, ਤਾਰੂ ਸਿੰਘਾ, ਕੁਝ ਸਵਾਦ ਆਇਆ ਚਰਖੀ ਦਾ? ਹੱਸ ਕੇ ਕਹਿਣ ਲੱਗਾ, ਖਾਨ ਬਹਾਦਰ, ਜੇ ਚਰਖੀ ਦਾ ਸਵਾਦ ਮੈਥੋਂ ਨਾ ਪੁੱਛ, ਜੇ ਵੇਖਣਾ ਚਾਹਨਾ ਤਾਂ ਰੱਖ ਆਪਣਾ ਸਰੀਰ ਨਾਲ। ਮਜ਼ਾਕ ਉਡਾਇਆ ਜਾ ਰਿਹਾ। ਮੌਤ ਤੋਂ ਭੈਭੀਤ ਨਹੀਂ ਹੋਇਆ ਸਿੱਖ, ਮੌਤ ਨੂੰ ਵੰਗਾਰ ਰਹੇ। ਮੈਂ ਅੰਜੀਲ ਪੜ੍ਹ ਰਿਹਾ ਸੀ, ਉੱਥੇ ਆਇਆ ਹੈ। ਆਂਦੀ ਵਾਰ ਹਜ਼ਰਤ ਈਸਾ ਨੇ ਕਿਹਾ, ਕਿਆ ਖੁਦਾ, ਅਜੇ ਮੈਂ ਇਸ ਮੌਤ ਦੇ ਪਿਆਲੇ ਪੀਣ ਵਾਸਤੇ ਤਿਆਰ ਨਹੀਂ ਸਾਂ, ਕੁਝ ਸਮਾਂ ਹੋਰ ਮਿਲ ਜਾਂਦਾ ਤਾਂ। ਮਰ ਸਿੱਖ ਪਹਿਲਾਂ ਤਿਆਰ ਹੁੰਦਾ ਮਰਨ ਵਾਸਤੇ ਤੇ ਫਿਰ ਗੁਰੂ ਕਾ ਬਣਦਾ ਹੈ। ਇਸ ਸ਼ਰਤੇ ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਇੱਕ ਸੱਜਣ ਈਸਾਈ ਨੇ ਇੱਕ ਵਾਰ ਕਿਹਾ ਸੀ, ਸਾਡਾ ਇੱਕ ਸ਼ਹੀਦ ਹੋਇਆ ਹੈ, ਇਸ ਲਈ ਈਸਾਈਆਂ ਦੀ ਗਿਣਤੀ ਸੰਸਾਰ ਭਰ ਸਭ ਤੋਂ ਵਧੇਰੇ, ਦੂਸਰੇ ਦਰਜੇ ਤੇ ਬੋਧੀ ਹਨ, ਤੀਸਰੇ ਦਰਜੇ ਤੇ ਮੁਸਲਮਾਨ, ਚੌਥੇ ਦਰਜੇ ਤੇ ਹਿੰਦੂ। ਸਾਰੀ ਦੁਨੀਆ 'ਚ ਹੈ ਵਧੇਰੇ। ਜਿੰਨੇ ਤੁਹਾਡੇ ਵੀ ਸ਼ਹੀਦ ਹਨ, ਜੇ ਇਸ ਤੋਂ ਅੱਧੇ ਵੀ ਸਾਡੇ ਵਿੱਚ ਹੁੰਦੇ ਤੇ ਬਾਕੀ ਸਾਰੀ ਦੁਨੀਆ ਵੀ ਅੱਜ ਈਸਾਈ ਹੁੰਦੀ। ਸ਼ਹੀਦਾਂ ਦੀ ਕੌਮ ਹੈ, ਮਗਰ ਅਫਸੋਸ ਅਸੀਂ ਆਪਣੇ ਸ਼ਹੀਦਾਂ ਦਾ ਪ੍ਰਚਾਰ ਸੁਚੱਜੇ ਢੰਗ ਨਾਲ ਨਹੀਂ ਕੀਤਾ। ਔਰ ਫਿਰ ਜਿੱਥੇ ਸਾਡਾ ਪ੍ਰਚਾਰ ਹੋਣਾ ਸੀ, ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਂਦੀ ਹੈ, ਮਿਟਾਉਣ ਦੀ ਲੋੜ ਨਹੀਂ, ਆਪਣੇ ਆਪ ਮਿਟ ਜਾਇਆ ਕਰਦੀ। ਇੱਕ ਵਾਰ ਇੱਕ ਪੱਛਮੀ ਨੇ ਤਾਨਾ ਦਿੱਤਾ ਸੀ, ਸਿੱਖ ਇਤਿਹਾਸ ਬਣਾਉਣਾ ਜਾਣਦੇ ਹਨ ਮਗਰ ਲਿਖਣਾ ਨਹੀਂ। ਮੇਰਾ ਜਵਾਬ ਹੈ ਕਿ ਲਿਖਣਾ ਤਾਂ ਥੋੜਾ ਬਹੁਤਾ ਸਿੱਖ ਲਿਆ ਹੈ, ਮਗਰ ਸਿੱਖ ਪੜ੍ਹਨਾ ਉੱਕਾ ਨਹੀਂ ਜਾਣਦੇ। ਮੁਆਫ ਕਰਨਾ, ਆਪਣੇ ਆਪ ਝਾਤੀ ਮਾਰ ਕੇ ਦੇਖੋ, ਤੁਹਾਡੇ ਵਿੱਚੋਂ ਕਿੰਨੇ ਸੱਜਣਾਂ ਦੇ ਘਰ ਵਿੱਚ ਆਪਣੇ ਇਤਿਹਾਸ ਦੀਆਂ ਕਿਤਾਬਾਂ ਹਨ ਜਾਂ ਧਾਰਮਿਕ ਗ੍ਰੰਥ ਹਨ, ਜਿਸ ਤੋਂ ਤੁਹਾਡੇ ਬੱਚੇ ਸੇਧ ਲੈ ਸਕਣ ਔਰ ਗਿਆਨ ਪ੍ਰਾਪਤ ਕਰ ਸਕਣ ਕਿ ਉਹ ਕਿੰਨਾਂ ਦੀ ਔਲਾਦ ਹਨ। ਜੇ ਕਿਸੇ ਨੂੰ ਪਤਾ ਹੋ ਜੇ ਮੈਂ ਸ਼ਹਿਨਸ਼ਾਹਾਂ ਦੀ ਔਲਾਦ ਹਾਂ, ਕਦੇ ਕੰਗਾਲਾਂ ਵਾਲਾ ਰਸਤਾ ਅਖਤਿਆਰ ਨਹੀਂ ਕਰਿਆ ਕਰਦਾ। ਇਤਿਹਾਸ ਕੌਮ ਨੂੰ ਜ਼ਿੰਦਾ ਰੱਖ ਸਕਦਾ ਹੈ। ਖੈਰ, ਤੁਸੀਂ ਬਹੁਤਾ ਵਕਤ ਸਿਰ ਬੈਠ ਨਹੀਂ ਸਕਦੇ, ਮੈਂ ਵੀ ਮਜਬੂਰ ਹਾਂ, ਬਿਠਾਣਾ ਨਹੀਂ ਚਾਹੁੰਦਾ। ਬਹੁਤ ਸਾਰੀਆਂ ਚੀਜ਼ਾਂ ਛੱਡ ਕੇ ਇਸ਼ਾਰੇ ਮਾਤਰ ਹੈ। ਜੋ ਜੀ ਹੋਏ ਸੋ ਉਗਵੇ। ਅਖੀਰੀ ਇਹ ਚੀਜ਼ ਕਿਹਾ ਕਰਦਾ ਹਾਂ ਵਕਤ ਹੈ ਆਖਰੀ ਭਾਈ ਤਾਰੂ ਸਿੰਘ ਜੀ ਨੂੰ, ਜਿਸ ਲਈ ਕੋਈ ਚਾਰਾ ਨਹੀਂ ਚੱਲਿਆ, ਧਮਕੀਆਂ ਨਹੀਂ ਡੁਲਾ ਸਕੀਆਂ, ਲਾਲਚ ਨਹੀਂ ਡੁਲਾ ਸਕਿਆ, ਤਾਂ ਅਖੀਰ ਕਿਹਾ ਸੂਬੇ ਨੇ ਧਮਕੀ ਦਿੰਦੇ ਆ, ਤੇਰੇ ਕੇਸਾਂ ਨੂੰ ਕੱਟ ਕੇ ਵਾਣ ਵੱਟਿਆ ਜਾਏਗਾ, ਰੱਸੇ ਵੱਟੇ ਜਾਣਗੇ। ਤਾਰੂ ਸਿੰਘ ਨੇ ਹੱਸ ਕੇ ਕਿਹਾ, ਖਾਨ ਬਹਾਦਰ, ਮੇਰੇ ਗੁਰਦੁਆਰ ਦੀ ਗੁਰਦੇਵ ਦੀ ਮਿਹਰ ਹੋਈ ਤਾਂ ਮੇਰੇ ਕੇਸ ਵਿਸ਼ਵਾਸਾਂ ਨਾਲ ਨਿਭ ਜਾਣਗੇ, ਪਰ ਤੈਨੂੰ ਖਾਲਸੇ ਦੀ ਜੁੱਤੀ ਅੱਗੇ ਲਾ ਕੇ ਚੱਲਣਾ ਪਏ। ਅੱਗ ਲੱਗ ਉੱਠੀ ਖਾਨ ਬਹਾਦਰ ਨੂੰ।
ਸੂਬਾ ਸੁਣਿਆ ਸਾਰ ਸੜ ਹੋਇਆ ਕੋਲੇ, ਸੱਦ ਮੋਚੀ ਨੂੰ ਇਉਂ ਫਰਮਾਨ ਲੱਗਾ।
ਸੂਬਾ ਸੁਣਦਿਆਂ
ਸਾਰ ਸੜ ਹੋਇਆ ਕੋਲੇ, ਸੱਦ ਮੋਚੀ ਨੂੰ ਇਉਂ ਫਰਮਾਨ ਲੱਗਾ।
ਕੇਸਾਂ ਦਾ ਮਾਣ
ਹੈ ਖਾਲਸੇ ਨੂੰ ਰੱਬ ਵਾਂਗੇ ਦਾਰੇ ਜਾਤਾਂ ਲੱਗਾ।
ਇਸ ਨੂੰ
ਖੋਪੜੀ ਲਾਰੇ ਦੀ ਝੂਰੇ ਅੰਤੇ ਕਸ਼ਟ ਉਠਾਣ ਲੱਗਾ।
ਕੇਸਾਂ ਸਣੇ ਨੂੰ
ਖੋਪੜੀ ਲਾਰੇ ਦੀ ਝੂਰੇ ਅੰਤੇ ਕਸ਼ਟ ਉਠਾਣ ਲੱਗਾ।
ਆ ਕੇ ਸੂਬੇ ਦਾ
ਹੁਕਮ ਫੇਰ ਝੱਟ ਮੋਚੀ ਸਾਵੇਂ ਸਿੰਘ ਦੇ ਰੰਬੀਆਂ ਲਾਣ ਲੱਗਾ।
ਆ ਕੇ ਸੂਬੇ ਦਾ
ਹੁਕਮ ਫੇਰ ਝੱਟ ਮੋਚੀ ਸਾਵੇਂ ਸਿੰਘ ਦੇ ਰੰਬੀਆਂ ਲਾਣ ਲੱਗਾ।
ਕੇਸਾਂ ਸਣੇ
ਸਾਰੀ ਸਿਰ ਦੀ ਖੋਪੜੀ ਰੰਬੀ ਨਾਲ ਬੇਦਰਦ ਉਡਾਣ ਲੱਗਾ।
ਖੂਨ ਸੋਮਿਆਂ ਦੇ
ਵਾਂਗ ਫੁੱਟ ਤੁਰਿਆ ਅੰਬਰ ਵੇਖ ਕੇ ਰੰਗ ਵਾਚਣ ਲੱਗਾ।
ਖੂਨ ਸੋਮਿਆਂ ਦੇ
ਵਾਂਗ ਫੁੱਟ ਤੁਰਿਆ ਅੰਬਰ ਵੇਖ ਕੇ ਰੰਗ ਵਾਚਣ ਲੱਗਾ।
ਕ੍ਰਿਸ਼ਨਾ ਜੋ
ਚੌਕੜੀ ਲਾਈ ਬੈਠਾ ਗੰਗਾ ਖੂਨ ਦੀ ਸਿਰੋਂ ਵਗਾਣ ਲੱਗਾ।
ਸੀਤਲ
ਸੜਕ ਗੁਰ ਲਾਡਲੇ ਦਾ ਪਾਪੀ ਖਾਨ ਦੀ ਦਿਲ ਘਬਰਾਉਣ ਲੱਗਾ, ਕਾਤੀ ਖਾਨ ਵੀ ਦਿਲੋਂ ਘਬਰਾਉਣ ਲੱਗਾ।
ਗੁਰਦੇਵ ਫਰਮਾਉਂਦੇ ਹਨ, ਸੋ ਡਰੇ ਜੇ ਪਾਪ ਕਮਾਵਣ ਦਾ ਧਰਮੀ ਵਿਗਸੇ। ਧਰਮੀ ਤਾਂ ਹਰ ਰੰਗ ਵਿੱਚ ਰਾਜ਼ੀ ਹੈ, ਦੁੱਖ ਵਿੱਚ ਰੱਖੇ, ਸੁੱਖ ਵਿੱਚ ਰੱਖੇ। ਭਾਣਾ ਮੰਨਣ ਦਾ ਅਰਥ ਹੀ ਹੈ ਸਦਾ ਚੜ੍ਹਦੀਆਂ ਕਲਾ ਵਿੱਚ ਰਹਿਣਾ। ਦੇਗਾਂ ਵਿੱਚ ਉਬਾਲਣ ਦਾ ਹੁਕਮ ਹੋਇਆ ਤਦ ਵੀ ਚੜ੍ਹਦੀ ਕਲਾ ਹੈ। ਬਲਦੀ ਲੋਅ ਤੇ ਚੌਂਕੜਾ ਲਗਾਉਣ ਦਾ ਹੁਕਮ ਹੋਇਆ ਉੱਥੇ ਵੀ ਤੇਰਾ ਕੀਆ ਮੀਠਾ ਲਾਗੈ, ਭਾਣੇ ਵਿੱਚ ਸੰਤੁਸ਼ਟ ਹੈ। ਜਿਨ੍ਹਾਂ ਨੂੰ ਭਾਣੇ ਦਾ ਸਵਾਦ ਆ ਗਿਆ ਕਦੇ ਨਹੀਂ ਡੋਲਿਆ ਕਰਦੇ। ਖੈਰ, ਇੱਕ ਗੱਲ ਕਹਿਣੀ ਚਾਹਨਾ, ਪਹਿਲੇ ਦਿਨ ਹੀ ਬੇਨਤੀ ਕਰਕੇ ਮੈਂ 6:45 ਦੀ ਬਜਾਏ 6:30 ਇਸ ਵਾਸਤੇ ਬੇਨਤੀ ਕੀਤੀ ਸੀ ਵਕਤ ਕਰਨ ਦੀ ਜੋ ਹੋ ਗਿਆ, ਸਵਾ ਘੰਟੇ ਦੀ ਬਜਾਏ 1.5 ਘੰਟਾ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲ ਜਾਏਗਾ। ਮਗਰ ਉਹ ਗੱਲ ਤਾਂ ਉੱਥੇ ਦੀ ਉੱਥੇ ਹੀ ਰਹੀ। ਤਾਂ ਇੱਕ ਬੇਨਤੀ ਕਰਦਾ ਹਾਂ, ਮੈਂ ਇੱਕ ਛੰਦ ਹੋਰ ਕਹਿ ਕੇ ਸਮਾਪਤ ਕਰ ਦਿਆਂਗਾ। ਪਰਸੋਂ ਜੋ ਮੈਂ ਮਜ਼ਮੂਨ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ ਹਾਂ, ਮਹਾਰਾਣੀ ਜਿੰਦ ਕੌਰਾਂ, ਬੇਸ਼ੱਕ ਮੈਂ 3 ਸਾਲ ਪਹਿਲੇ ਵੀ ਸੁਣਾ ਗਿਆ ਸੀ, ਪਰ ਉਸ 'ਤੇ ਕੁਝ ਹੋਰ ਵੀ ਲਿਖਿਆ ਹੈ, ਮੈਂ ਉਹ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਨਾ ਚਾਹੁੰਦਾ ਹਾਂ। ਇਸ ਵਾਸਤੇ ਅਗਲੇ ਦਿਨ ਸ਼ਨੀਚਰਵਾਰ ਹੈ ਤੇ ਨਾਲੇ ਇੱਥੇ ਤਾਂ ਇਹ ਹਾਲ ਹੈ, ਅੱਗੇ ਸ਼ਨੀਚਰ ਐਤ ਹੀ ਵਿਹਲਾ ਹੁੰਦਾ ਸੀ, ਹੁਣ ਤਾਂ ਕਈਆਂ ਦੇ 6-6 ਦਿਨ ਵਿਹਲੇ ਨੇ ਹਫ਼ਤੇ ਵਿੱਚੋਂ। ਤੇ ਹੁਣ ਉਹਦੇ ਦੁਆਲੇ ਖਾਈ ਸੀ, ਖਾਈ ਵੀ ਤਾਰੂ ਸਿੰਘ ਨੂੰ ਸੁਟਾ ਦਿੱਤਾ ਗਿਆ। ਦਿਮਾਗ ਕਾਇਮ ਹੈ, ਇਸ ਵਾਸਤੇ ਜੀ ਜ਼ਿੰਦਗੀ ਚੱਲ ਰਹੀ ਹੈ। ਜਪਜੀ ਦਾ ਪਾਠ ਹਰ ਵੇਲੇ ਹੋ ਰਿਹਾ ਹੈ, ਉਸੇ ਰਸ ਵਿੱਚ ਲੀਨ ਹੈ ਤਾਰੂ ਸਿੰਘ। ਮਰ ਇੱਕ ਪਾਪ ਕਮਾਉਣ ਵਾਲਾ ਕੰਬ ਉੱਠਿਆ ਹੈ, ਸਿਰਕ ਵੇਖ ਕੇ ਤਾਰੂ ਸਿੰਘ ਦਾ ਦਿਲ ਡੋਲ ਗਿਆ ਹੈ, ਪੇਸ਼ਾਬ ਦਾ ਬੰਨ ਪੈ ਗਿਆ ਜਿਵੇਂ ਲਿਖਿਆ ਹੈ। ਅੰਤ ਸ਼ਬੇਗ ਸਿੰਘ ਦੇ ਰਾਹੀਂ ਪੰਥ ਕੋਲੋਂ ਇੰਨੀ ਕੁ ਰਿਆਇਤ ਲਈ ਜਿਹਦੇ ਨਾਲ ਤਾਰੂ ਸਿੰਘ ਜੀ ਦਾ ਵਾਕ ਵੀ ਪੂਰਾ ਹੋਇਆ। ਇਹ ਆਖਰੀ
ਜਦ ਭੀੜ ਬਣੀ ਸੀ ਦੇਸ਼ ਤੇ, ਜਦ ਭੀੜ ਬਣੀ ਸੀ ਦੇਸ਼ ਤੇ, ਇੱਥੇ ਸੀ ਇੱਕ ਤਰਫਾ ਰਾਜ, ਇੱਥੇ ਜ਼ੁਲਮ ਜ਼ਬਰ ਦਾ ਜ਼ੋਰ ਸੀ, ਇੱਥੇ ਜ਼ੁਲਮ ਜ਼ਬਰ ਦਾ ਜ਼ੋਰ ਸੀ। ਅਤੇ ਮੂੰਹ ਲੁਕਾਵੇ ਲਾਜ, ਤਦ ਪਿੜ ਵਿੱਚ ਝੰਡਾ ਗੱਡਿਆ।
ਤੜਕੇ ਵਿੱਚ ਝੰਡਾ ਗੱਡਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੀ ਡਾਢਿਆਂ ਨਾਲ ਅਜੋੜ ਸੀ, ਉਹਦੀ ਡਾਢਿਆਂ ਨਾਲ ਅਜੋੜ ਸੀ। ਅਤੇ ਮਾੜਿਆਂ ਨਾਲ ਲਿਹਾਜ਼ ਤੇ ਗੁੜਤੀ ਖੰਡੇ ਧਾਰ ਦੀ, ਦੇ ਗੁੜਤੀ ਖੰਡੇ ਧਾਰ ਦੀ। ਉਸ ਦਿੱਤਾ ਬਲ ਸਮਾਜ, ਉਸ ਗਿੱਦੜ ਸ਼ੇਰ ਬਣਾ ਦਿੱਤੇ, ਉਸ ਗਿੱਦੜ ਸ਼ੇਰ ਬਣਾ ਦਿੱਤੇ। ਅਤੇ ਚਿੜੀਆਂ ਤਾਈ ਬਾਜ ਕਰ ਮਾਲਾ ਖੰਡਾ ਇੱਕ ਥਾਂ, ਕਰ ਮਾਲਾ ਖੰਡਾ ਇੱਕ ਥਾਂ। ਉਸ ਦਿੱਤਾ ਬਲ ਰਾਜ, ਉਸ ਹੱਥੀਂ ਧਰ ਕੇ ਉਠਾ ਲਿਆ, ਉਸ ਹੱਥੀਂ ਧਰ ਕੇ ਉਠਾ ਲਿਆ। ਸੀ ਸੋਮੇ ਦਾ ਇਹੋ ਇਲਾਜ, ਉਹ ਲੱਖਾਂ ਸੰਕਟ ਕਰਾ ਗਿਆ, ਉਹ ਲੱਖਾਂ ਸੰਕਟ ਕਰਾ ਗਿਆ। ਗੁਰ ਫਤਿਹ ਦੀ ਤੇ ਆਵਾਜ਼, ਉਸ ਮੌਤ ਵੇਲਾ ਆਵਣ ਵਾਸਤੇ, ਉਸ ਮੌਤ ਵੇਲਾ ਆਵਣ ਵਾਸਤੇ। ਪੁੱਤਰਾਂ ਦਾ ਰਚਿਆ ਕਾਜ, ਦੋ ਜੂਝੇ ਵਿੱਚ ਚਮਕੌਰ ਦੇ, ਦੋ ਚੂਚੇ ਚਮਕੌਰ ਦੇ। ਗਏ ਪਾ ਧਰਮ ਦੀ ਲਾਜ, ਦੋ ਛੋਟੇ ਸਰਹਿੰਦ ਦੇ, ਦੋ ਛੋਟੇ ਸਰਹਿੰਦ ਦੇ। ਗਏ ਨੀਹਾਂ ਵਿੱਚ ਰਾਜ, ਗੁਰ ਤੇ ਕੁਰਬਾਨੀ ਬੰਸ ਦੀ, ਗੁਰ ਤੇ ਕੁਰਬਾਨੀ ਬੰਸ ਦੀ। ਗਏ ਪੰਥ ਸ਼ਹੀਦਾਂ ਸਾਜ, ਜੋ ਮਰਨਾ ਜਾਣਨ ਸੀਤਲਾ, ਜੋ ਮਰਨਾ ਜਾਣਨ ਸੀਤਲਾ।